ਕਹਿੰਦੇ ਇੱਕ ਵਾਰ ਦੀ ਗੱਲ ਹੈ, ਸੰਤ ਏਕਨਾਥ ਇੱਕ ਵਾਰ ਤੀਰਥ ਯਾਤਰਾ ਕਰਦੇ ਹੋਏ ਪ੍ਰਯਾਗਰਾਜ ਪਹੁੰਚੇ। ਉਹਨਾਂ ਨੇ ਤ੍ਰਿਵੇਣੀ ਦਾ ਪਵਿੱਤਰ ਜਲ ਲਿਆ, ਉਸ ਨੂੰ ਰਾਮੇਸ਼ਵਰ ਵਿੱਚ ਚੜ੍ਹਾਉਣ ਦਾ ਸੰਕਲਪ ਲੈ ਕੇ ਚੱਲ ਪਏ। ਸਾਧੂਆਂ ਦੀਆਂ ਕਈ ਟੋਲੀਆਂ ਤ੍ਰਿਵੇਣੀ ਦਾ ਪਵਿੱਤਰ ਜਲ ਲੈ ਕੇ ਰਾਮੇਸ਼ਵਰ ਜਾ ਰਹੀਆਂ ਸਨ। ਸੰਤ ਏਕਨਾਥ ਵੀ ਇੱਕ ਟੋਲੀ ਵਿੱਚ ਸ਼ਾਮਿਲ ਹੋ ਗਏ। ਉਹਨਾਂ ਰਾਮੇਸ਼ਵਰ ਤੋਂ ਕੁਝ ਦੂਰ ਸਨ ਕਿ ਉਹਨਾਂ ਦੀ ਨਜ਼ਰ ਇੱਕ ਪਿਆਸੇ ਜਾਨਵਰ ਉੱਤੇ ਪਈ। ਸੰਤ ਏਕਨਾਥ ਉਸ ਨੂੰ ਤੜਪਦੇ ਦੇਖ ਕੇ ਬਹੁਤ ਦੁਖੀ ਹੋਏ। ਉੱਥੇ ਨੇੜੇ-ਤੇੜੇ ਉਹਨਾਂ ਨੂੰ ਪਾਣੀ ਦਾ ਕੋਈ ਸੋਮਾ ਨਜ਼ਰ ਨਹੀਂ ਆ ਰਿਹਾ ਸੀ। ਜੇਕਰ ਇਸ ਜਾਨਵਰ ਨੂੰ ਕੁਝ ਸਮਾਂ ਹੋਰ ਪਾਣੀ ਨਾ ਮਿਲਿਆ ਤਾਂ ਇਹ ਪਿਆਸ ਨਾਲ ਮਰ ਜਾਵੇਗਾ। ਇਹ ਸੋਚ ਕੇ ਸੰਤ ਏਕਨਾਥ ਜਲਦੀ ਨਾਲ ਉਸ ਦੇ ਨੇੜੇ ਗਏ ਤੇ ਆਪਣੇ ਨਾਲ ਲਿਆਂਦੇ ਤ੍ਰਿਵੇਣੀ ਦੇ ਪਾਣੀ ਨੂੰ ਉਸ ਜਾਨਵਰ ਨੂੰ ਪਿਲਾ ਦਿੱਤਾ। ਪਾਣੀ ਪੀਣ ਦੇ ਕੁਝ ਸਮੇਂ ਬਾਅਦ ਜਾਨਵਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਅਤੇ ਹਰੇ ਘਾਹ ਤੇ ਚਰਨ ਲੱਗਾ। ਇਹ ਦੇਖ ਕੇ ਸਾਧੂਆਂ ਦੇ ਸਮੂਹ ਵਿੱਚੋਂ ਇੱਕ ਸਾਧੂ ਨੇ ਕਿਹਾ, ਏਕਨਾਥ ਜੀ, ਤੁਸੀਂ ਬਹੁਤ ਵੱਡੇ ਵਿਦਵਾਨ ਸੰਤ ਮੰਨੇ ਜਾਂਦੇ ਹੋ, ਪਰ ਇਸ ਸਮੇਂ ਤੁਹਾਡੇ ਜਿੰਨਾ ਵੱਡਾ ਮੂਰਖ ਸ਼ਾਇਦ ਹੀ ਕੋਈ ਹੋਵੇ। ਇੰਨੀ ਮੁਸ਼ੱਕਤ ਅਤੇ ਇੰਨੀਆਂ ਅਣਥੱਕ ਕੋਸ਼ਿਸ਼ਾਂ ਨਾਲ ਤੁਸੀਂ ਤ੍ਰਿਵੇਣੀ ਦਾ ਪਵਿੱਤਰ ਜਲ ਰਾਮੇਸ਼ਵਰ ਮੰਦਰ ਵਿੱਚ ਚੜ੍ਹਾਉਣ ਲਈ ਲੈ ਕੇ ਆਏ ਤੇ ਮੰਦਰ ਵਿੱਚ ਚੜ੍ਹਾਉਣ ਦੀ ਬਜਾਏ ਤੁਸੀਂ ਇਸ ਨੂੰ ਜਾਨਵਰ ਨੂੰ ਪਿਲਾ ਕੇ ਬਰਬਾਦ ਕਰ ਦਿੱਤਾ। ਤੁਸੀਂ ਮੰਦਰ ਵਿੱਚ ਜਲ ਚੜ੍ਹਾਉਣ ਤੋਂ ਵਾਂਝੇ ਹੋ ਗਏ ਹੋ। ਸਾਧੂ ਦੀ ਗੱਲ ਸੁਣ ਕੇ ਸੰਤ ਏਕਨਾਥ ਨਿਮਰਤਾ ਨਾਲ ਮੁਸਕਰਾਏ ਅਤੇ ਕਿਹਾ, ਪਰਮਾਤਮਾ ਤਾਂ ਸਾਰੇ ਪ੍ਰਾਣੀਆਂ ਅਤੇ ਜੀਵਾਂ ਵਿੱਚ ਮੌਜੂਦ ਹੈ। ਸਾਰੇ ਸੰਸਾਰ ਵਿੱਚ ਉਸ ਦਾ ਹੀ ਸਰੂਪ ਮੌਜੂਦ ਹੈ। ਇਸ ਜੀਵ ਨੂੰ ਜਲ ਛਕਾਉਣ ਨਾਲ ਮੈਂ ਸੱਚੇ ਮਨ ਨਾਲ ਮਹਿਸੂਸ ਕਰਦਾ ਹਾਂ ਕਿ ਰਾਮੇਸ਼ਵਰ ਦੇ ਮੰਦਰ ਵਿੱਚ ਜਲ ਚੜ੍ਹਾਉਣਾ ਜਿੰਨਾ ਪੁੰਨ ਪ੍ਰਾਪਤ ਹੋਇਆ ਹੈ, ਕਿਉਂਕਿ ਪੰਡਤ ਦੀ ਸੇਵਾ ਕਰਨਾ ਹੀ ਸੱਚੀ ਪੂਜਾ ਹੈ। ਜਿਹੜਾ ਮਨੁੱਖ ਮਰਨ ਵਾਲੀ ਆਤਮਾ ਦੀ ਰੱਖਿਆ ਕਰਨਾ ਨਹੀਂ ਜਾਣਦਾ, ਉਹ ਪਰਮਾਤਮਾ ਦੀ ਭਗਤੀ ਕਿਵੇਂ ਕਰ ਸਕਦਾ ਹੈ? ਸੰਤ ਏਕਨਾਥ ਦਾ ਉੱਤਰ ਸੁਣ ਕੇ ਸਾਧੂ ਨੂੰ ਬਹੁਤ ਹੀ ਸ਼ਰਮ ਮਹਿਸੂਸ ਹੋਈ।